ਬੈਂਕ ਮੈਨੇਜਰਾਂ ਤੋਂ ਹੋ ਜਾਓ ਸਾਵਧਾਨ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਬੈਂਕ ਮੈਨੇਜਰ ਤੇ ਮਾਲਕ ਦੀ ਧਾਂਦਲੀ ਕਾਰਨ ਕਰਜ਼ਾਈ ਹੋਇਆ ਕਿਸ ਤਰ੍ਹਾਂ ਇਹ ਵਿਅਕਤੀ। ਅੱਗੇ ਖਬਰ ਇਸ ਤਰ੍ਹਾਂ ਹੈ ਕਿ ਵੀ ਇੱਕ ਬੈਂਕ ਦੇ ਮੈਨੇਜਰ ਤੇ ਕੁਝ ਹੋਰ ਵਿਅਕਤੀਆਂ ਨੇ ਇੱਕ ਵਿਅਕਤੀ ਦੇ ਆਧਾਰ ਕਾਰਡ ਤੇ ਹੋਰ ਕਾਗਜ਼ਾਤ ਵਰਤ ਕੇ ਉਸ ਦੇ ਨਾਮ ਤੇ ਕਰਜ਼ਾ ਲੈ ਕੇ ਸਾਰੇ ਪੈਸੇ ਆਪਣੇ ਖਾਤਿਆਂ ਵਿੱਚ ਟ੍ਰਾਂਸਫਰ ਕਰਵਾ ਲਏ। ਪ੍ਰਾਪਤ ਜਾਣਕਾਰੀ ਅਨੁਸਾਰ ਬਲਵੀਰ ਸਿੰਘ ਬਿੰਦੂ ਵਾਸੀ ਮਾਹਿਲਪੁਰ ਨੇ ਦੱਸਿਆ ਕਿ ਪਿੰਡ ਦੇਹਲਰੋ ਦੇ ਦੀਪਿੰਦਰ ਸਿੰਘ ਦੇ ਘਰ ਮਜ਼ਦੂਰੀ ਦਾ ਉਹ ਕੰਮ ਕਰਦਾ ਸੀ। ਉਸਨੇ ਦੱਸਿਆ ਕਿ ਕੋਠੀ ਦੇ ਮਾਲਕ ਦੀਪਿੰਦਰ ਸਿੰਘ ਨੇ ਉਸ ਨੂੰ ਗੱਲਾਂ ਵਿੱਚ ਲਾ ਕੇ ਆਪਣੀ ਪੀਵੀਸੀ ਦੁਕਾਨ ਤੇ ਰੱਖ ਲਿਆ। ਉਸਨੇ ਦੱਸਿਆ ਕਿ ਉਸਨੇ ਮਜ਼ਦੂਰਾਂ ਸਮੇਤ ਉਸਦਾ ਖਾਤਾ ਕੈਨਰਾ ਬੈਂਕ ਵਿੱਚ ਖੁਲਵਾ ਦਿੱਤਾ। ਉਸ ਤੋਂ ਬਾਅਦ ਉਸਨੇ ਬੈਂਕ ਤੋਂ ਕਰਜ਼ਾ ਦਿਵਾਉਣ ਦਾ ਝਾਂਸਾ ਦੇ ਕੇ ਮੇਰੇ ਕੋਲੋਂ ਆਧਾਰ ਕਾਰਡ ਲੈ ਕੇ ਸਾਈਨ ਕਰਵਾ ਲਏ ਅਤੇ ਮੈਨੂੰ ਕਹਿ ਦਿੱਤਾ ਕਿ ਹਫ਼ਤੇ 10 ਦਿਨ ਵਿੱਚ ਪੈਸੇ ਮਿਲ ਜਾਣੇ ਹਨ। ਉਸਨੇ ਦੱਸਿਆ ਕਿ ਦੀਪਿੰਦਰ ਸਿੰਘ ਨੇ ਉਸ ਨੂੰ 10,000 ਰੁਪਏ ਨਕਦ ਦੇ ਦਿੱਤੇ ਅਤੇ ਉਸ ਦੀ ਤਨਖਾਹ ਵਿੱਚੋਂ 450 ਰੁਪਏ ਕੱਟਣ ਲੱਗ ਪਿਆ। ਉਸਨੇ ਦੱਸਿਆ ਕਿ ਮੈਂ 2 ਸਾਲ ਬਾਅਦ ਉਸਦੀ ਦੁਕਾਨ ਤੋਂ ਹਟ ਗਿਆ। ਉਸਨੇ ਦੱਸਿਆ ਕਿ ਉਸਦੇ ਪੈਰਾਂ ਹੇਠੋਂ ਉਸ ਵੇਲੇ ਜ਼ਮੀਨ ਨਿਕਲ ਗਈ ਜਦੋਂ ਕੈਨਰਾ ਬੈਂਕ ਬ੍ਰਾਂਚ ਭੋਗਪੁਰ ਤੋਂ ਫੋਨ ਆਇਆ ਕਿ ਤੁਹਾਡੀ ਲੋਨ ਦੀ 2300 ਰੁਪਏ ਦੀ ਕਿਸ਼ਤ ਨਹੀਂ ਆਈ। ਉਹਨਾਂ ਦੱਸਿਆ ਕਿ ਉਹ ਭੋਗਪੁਰ ਕੈਨਰਾ ਬੈਂਕ ਦੀ ਬ੍ਰਾਂਚ ਵਿੱਚ ਗਏ ਤਾਂ ਉੱਥੇ ਦੇ ਲੋਨ ਅਫਸਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਤੁਹਾਡਾ ਲੋਨ ਮੈਨੇਜਰ ਗੁਲਸ਼ਨ ਕੁਮਾਰ ਨੇ ਕੀਤਾ ਹੋਇਆ ਹੈ, ਜੋ ਕਿ ਹੇਰਾਫੇਰੀ ਦੇ ਕੇਸਾਂ 'ਚ ਸਸਪੈਂਡ ਕਰ ਦਿੱਤਾ ਗਿਆ ਹੈ। ਉੱਥੇ ਇੱਕ ਕਰਮਚਾਰੀ ਨੇ ਦੱਸਿਆ ਕਿ ਤੁਹਾਡੇ ਤੇ ਪਸ਼ੂਆਂ ਵਾਲਾ ਲੋਨ 1,60,000 ਰੁਪਏ ਦਾ ਹੋਇਆ ਹੈ ਅਤੇ ਤੁਹਾਡੇ ਖਾਤੇ ਵਿੱਚੋਂ ਦੀਪਿੰਦਰ ਸਿੰਘ ਦੀ ਪਤਨੀ ਦੇ ਖਾਤੇ ਵਿੱਚ 1,50,000 ਰੁਪਏ ਟ੍ਰਾਂਸਫਰ ਹੋਏ ਹਨ। ਉਸ ਨੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਦੀਪਿੰਦਰ ਸਿੰਘ ਵੀ ਘਰ ਤੋਂ ਫਰਾਰ ਹੈ। ਜਦੋਂ ਇਸ ਸੰਬੰਧੀ ਮੈਨੇਜਰ ਭੋਗਪੁਰ ਰਘੁਬੇਦਰਾ ਸਿੰਘ ਪਟੇਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਗੁਲਸ਼ਨ ਕੁਮਾਰ ਵਿਭਾਗੀ ਧਾਂਦਲੀਆਂ ਕਾਰਨ ਮੁਅੱਤਲ ਹੈ। ਉਸ ਵੱਲੋਂ ਕੀਤੇ ਕੇਸਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੀੜਤ ਮੈਨੂੰ ਮਿਲੇ ਨਹੀਂ ਸਨ, ਉਸ ਨੂੰ ਸੋਮਵਾਰ ਆਉਣ ਲਈ ਕਿਹਾ ਗਿਆ ਹੈ। ਇਸ ਤੋਂ ਬਾਅਦ ਹੀ ਮਾਮਲੇ ਦੀ ਜ਼ਿਆਦਾ ਜਾਣਕਾਰੀ ਦੇ ਸਕਦੇ ਹਾਂ। ਪੇਸ਼ ਹੈ 47 ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ।